ਮੇਰਾ ਵਾਹਿਗੁਰੂ।
ਨਾਨਕ ਸਭ
ਮੇਰਾ
ਕੋਈ ਨਾਉ ਨ ਜਾਣੈ
ਮੇਰਾ ਵਾਹਿਗੁਰੂ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਤਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਰੀ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ, ਆਰਿਆਂ ਨਾਲ ਚੀਰੇ ਗਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇਤ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਗੁਰ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਗੁਰੂ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਹੋਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਹਿਬ ਗੁਰੂ ਰਾਮਦਾਸ ਮਹਾਰਾਜ ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ, ਪੰਥਕ ਹੋਕੇ ਦੇ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਦੇ ਅੰਦਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਚੰਡੀਗੜ੍ਹ ਦੀਆਂ ਸਿੱਖ ਸੰਗਤਾਂ ਨੇ ਹਾਜ਼ਰੀ ਭਰੀ। ਮੂਲ ਮੰਤਰ, ਗੁਰ ਮੰਤਰ, ਚੌਪਈ ਸਾਹਿਬ ਜੀ ਦੇ ਜਾਪ ਕੀਤੇ ਗਏ। ਸਤਿਗੁਰੂ, ਲਿਖੈ ਕਤੇ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਪੜ੍ਹਨ ਸੁਣਨ ਵਾਲੀਆਂ ਆਈਆਂ ਸਿੱਖ ਸੰਗਤਾਂ ਦੇ ਹਿਰਦਿਆਂ 'ਚ ਵਸਾਉਣਾ, ਸਭ ਨੂੰ ਸਿਹਤ ਜਾਬੀਆਂ ਬਖਸ਼ਣੀਆਂ, ਆਪਸੀ ਪਿਆਰ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਨਿਰਵਿਘਨਤਾ ਸਹਿਤ ਸੰਪੂਰਨਤਾਈਆਂ ਬਖਸ਼ਣੀਆਂ, ਸਿਹਤ ਜਾਬੀਆਂ, ਆਪਸੀ ਇਤਫਾਕ ਬਖਸ਼ਣਾ, ਗੁਰ ਸਿੱਖੀ ਸਿਦਕ ਭਰੋਸਾ, ਨਾਮਦਾਨ ਬਖਸ਼ਣਾ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਵੇਲੇ ਦੀ ਸੰਭਾਲਤਾ ਬਖਸ਼ਣੀ, ਸਤਿਗੁਰੂ ਯਾਤਰਾਵਾਂ ਸਫਲ ਕਰਨੀਆਂ। ਸਤਿਗੁਰੂ ਜੀਓ, ਆਪ ਜੀਆਂ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਬਾਦਲ ਕਿਆਂ ਵੱਲੋਂ ਚੋਰੀ ਵੇਚ ਦਿੱਤੇ ਸਨ, ਤਿਨਾਂ ਦੇ ਇਨਸਾਫ ਲਈ ਪਿਛਲੇ ਛਿਆਲੀ ਮਹੀਨਿਆਂ ਤੋਂ ਨਿਰੰਤਰ ਪੰਥਕ ਹੋਕਾ ਦਿੱਤਾ ਜਾ ਰਿਹਾ ਹੈ। ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ, ਲੱਜ ਪੱਤ ਪਰਦੇ ਕੱਜਣੇ, ਸਤਿਗੁਰੂ ਬੰਦੀ ਸਿੰਘ ਰਿਹਾਈ ਬਖਸ਼ਣੀ, ਗੁਰੂ ਧਾਮਾਂ ਦੀ ਬਹਾਲੀ ਬਖਸ਼ਣੀ। ਸਤਿਗੁਰੂ ਜੀਓ, ਆਪ ਜੀਆਂ ਦੀਆਂ ਪੰਥਕ ਹੋਕੇ ਦੀਆਂ ਚੱਲ ਰਹੀਆਂ ਸੇਵਾਵਾਂ ਅੰਦਰ ਆਪ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਬੀਬੀ ਪਰਵਿੰਦਰ ਕੌਰ, ਅਮਰਜੀਤ ਸਿੰਘ ਜੀ, ਮਨਜੀਤ ਕੌਰ ਹੋਰ ਸਿੱਖ ਸੰਗਤਾਂ ਵੱਲੋਂ ਮਹਾਰਾਜ ਆਪ ਜੀਆਂ ਦੇ ਲੰਗਰਾਂ ਵਾਸਤੇ ਸੇਵਾਵਾਂ ਕੀਤੀਆਂ, ਤਨ ਮਨ ਧਨ ਕਰਕੇ ਕੀਤੀ ਸੇਵਾ ਥਾਏ ਪੌੜੀ। ਆਵਹਿ ਖਰਚੇ ਰਲ ਮਿਲ ਭਾਈ, ਤੋਟ ਨ ਆਵੈ ਵਧ ਦੋ ਜਾਈ। ਖਜ਼ਾਨੇ ਭੰਡਾਰੇ ਭਰਪੂਰ ਰੱਖਣੇ, ਕਾਲ ਕੰਟਕ ਦੂਰ ਕਰਨੇ, ਆਪਣੇ ਦਰ ਘਰ ਦੀਆਂ ਸੇਵਾਵਾਂ ਬਖਸ਼ਣੀਆਂ, ਆਪਣੀਆਂ ਸੇਵਾਵਾਂ ਆਪ ਲੈ ਲੈਣੀਆਂ। ਸਤਿਗੁਰੂ ਰਹਿਮਤ ਕਰਨੀ। ਭਾਈ ਲਾਭ ਸਿੰਘ, ਭਾਈ ਨਾਨਕ ਸਿੰਘ ਸਮੂਹ ਸਾਥੀ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਣੀ, ਰਹਿਮਤ ਕਰਨੀ, ਯਾਤਰਾਵਾਂ ਸਫਲ ਬਣਾਉਣੀਆਂ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਏਹੋ ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ, ਆਪ ਜੀ ਦਾ ਨਾਮ ਚਿਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੀ
ਆਗਿਆ ਭਈ ਅਕਾਲ
ਅਕਾਲ ਕੀ ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚੈ।
ਹੋਰ ਸ਼ਬਦ
ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਖੁਆਰ ਹੋਏ ਖੁਆਰ ਹੋਏ ਸਭ ਮਿਲਣਗੇ,
ਫਸੇ ਸ਼ਰਨ ਜੋ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥਕ ਹੋਕੇ ਵੱਲੋਂ ਆਪ ਸਰਬੱਤ ਸੰਗਤ ਨੂੰ ਜੀਓ ਆਇਆਂ ਆਖਿਆ ਜਾਂਦਾ ਹੈ, ਜੋ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਚੰਡੀਗੜ੍ਹ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋ। ਆਪ ਜੀ ਖੁਸ਼ਕਿਸਮਤ ਹੋ, ਕਿਉਂਕਿ ਦਰਸ਼ਨ ਕਰਨ ਦਰਬਾਰ ਸਾਹਿਬ ਆਪਣੀ ਮੰਗ ਨੂੰ ਲੈ ਕੇ ਕੋਈ ਵੀ ਆਉਂਦਾ ਹੈ। ਲੱਖਾਂ ਯਾਤਰੀ ਆਉਂਦੇ ਨੇ, ਹਰ ਮਨੁੱਖ ਆਪਣਾ ਦੁੱਖ ਸੁੱਖ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਰੱਖਦਾ ਹੈ।
ਪਰ ਉਹ ਕਿੰਨੇ ਖੁਸ਼ਕਿਸਮਤ ਹੋਣਗੇ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਦਰਸ਼ਨਾਂ ਦੇ ਨਾਲ ਨਾਲ ਆਪਣੇ ਗੁਰੂ ਲਈ, ਆਪਣੇ ਪੰਥ ਲਈ ਹਾ ਦਾ ਨਾਰਾ ਮਾਰਦੇ ਆ। ਸੱਚਖੰਡ ਦਰਬਾਰ ਸਾਹਿਬ ਸਵੇਰ ਤੋਂ ਲੈ ਕੇ ਰਾਤ ਤੱਕ ਲੱਖ ਬੰਦਾ ਵੀ ਮੱਥਾ ਟੇਕ ਜਾਂਦਾ, ਨਮਸਕਾਰ ਕਰ ਜਾਂਦਾ, ਪਰ ਲੱਖਾਂ ਦੇ ਵਿੱਚ ਤੁਸੀਂ ਚੰਦ ਹੋਵੋਗੇ ਕਿ ਜਿਹਨੂੰ ਮੱਥਾ ਟੇਕ ਰਹੇ ਹਾਂ, ਜਿਸ ਨੂੰ ਸੋਨੇ ਦੀ ਪਾਲਕੀ 'ਚ ਲੈ ਕੇ ਆ ਰਹੇ ਹਾਂ, ਜਿਸ ਦੀ ਪਾਲਕੀ ਨੂੰ ਮੋਢਾ ਦੇ ਰਹੇ ਹਾਂ, ਉਸ ਗੁਰੂ ਵਾਸਤੇ ਜੇ ਕਿਸੇ ਨੇ ਹਾ ਦਾ ਨਾਰਾ ਮਾਰਿਆ, ਉਹ ਤੁਸੀਂ ਚੰਦ ਲੋਕ ਹੋਵੋਗੇ। ਉਹ ਲੱਖਾਂ ਦੇ ਵਿੱਚੋਂ ਗਿਣਤੀ ਦੇ ਜਿਹੜੇ ਉਹਨਾਂ 'ਚ ਤੁਹਾਡੀ ਗਿਣਤੀ ਆਉਂਦੀ ਹੈ। ਕਾਰਨ ਤਿੰਨ ਸੌ ਅਠਾਈ ਪਾਵਨ ਸਰੂਪ ਮਹਾਰਾਜ ਜੀਆਂ ਦੇ ਚੋਰੀ ਹੋਏ, ਚੋਰੀ ਦਿੱਤੇ ਗਏ, ਬਲੈਕ 'ਚ ਦੇ ਦਿੱਤੇ। ਔਰ ਸੰਗਤ ਰੋਜ਼ ਪੁੱਛਦੀ ਏ ਕਾਰਨ ਕੀ ਹੈ, ਔਰ ਉਹਦੇ ਵਿੱਚ ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਮਹਾਰਾਜ ਜੀ ਦੇ ਲਾਪਤਾ ਹੋਏ, ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਬਲੈਕ ਵਿੱਚ ਇਹਨਾਂ ਨੇ ਉਹਦੀ ਛਪਵਾਈ ਕੀਤੀ, ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਸਿਆਹੀ ਤੇ ਕਾਗਜ਼ ਦਾ ਜਿਹੜਾ ਸੀ ਇਹਨਾਂ ਨੇ ਖਾਧਾ, ਪੇਸ਼ ਨਹੀਂ ਗਈ, ਸ਼ਬਦ ਵੀ ਖਾ ਜਾਂਦੇ। ਇੱਕ ਸੌ ਪੱਚੀ ਸਰੂਪ ਮਹਾਰਾਜ ਜੀ ਜਿਨ੍ਹਾਂ ਦੀ ਨਰਾਤਰੀ ਰਾਮਸਰ ਸਾਹਿਬ ਹੋਈ ਆ, ਬਾਹਰ ਨਹੀਂ ਕਿਤੇ, ਇਹਨਾਂ ਨੇ ਕਿਵੇਂ ਰੱਖੇ ਹੋਏ ਸਨ। ਜਾ ਕੇ ਉੱਤੇ ਕੁਝ ਲੋਹਾ ਸਾਹਿਬ ਤੇ ਰੁਮਾਲਾ ਸਾਹਿਬ, ਜਿਵੇਂ ਕਿਸੇ ਅਖਬਾਰ ਖਾਨੇ 'ਚ ਅਖਬਾਰਾਂ ਦੇ ਦੜੇ ਲੱਗੇ ਹੋਣ। ਫਿਰ ਇਕਾਹਠ ਸਰੂਪ ਮਹਾਰਾਜ ਜੀ ਦੇ ਬਲੈਕ ਵਿੱਚ ਇਹਨਾਂ ਨੂੰ ਤਿਆਰ ਕਰਨ ਦੀ ਲੋੜ ਕਿਉਂ ਪਈ ਜੇ ਨਕਲੀ ਕਰੰਸੀ ਤੇ ਪਾਬੰਦੀ ਹੈ, ਨਕਲੀ ਪਾਸਪੋਰਟ ਤੇ ਪਾਬੰਦੀ ਹੈ, ਦੋ ਨੰਬਰ ਦਾ ਆਧਾਰ ਕਾਰਡ ਨਹੀਂ ਬਣ ਸਕਦਾ। ਇਹ ਆਮ ਗੱਲਾਂ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਤਾਂ ਬਹੁਤ ਹੀ ਸਰਵੋਤਮ ਨੇ, ਸਰਵੋਤਮ ਨੇ। ਇਸ ਲਈ ਮਹਾਰਾਜ ਜੀਆਂ ਦੇ ਇਹ ਬਲੈਕ ਵਿੱਚ ਅੰਗ ਛਪਣੇ, ਸਰੂਪ ਤਿਆਰ ਕਰਵਾਉਣੇ ਇੱਕ ਵੱਡਾ ਅਪਰਾਧ ਮੰਨਿਆ ਜਾਂਦਾ ਹੈ ਕਾਨੂੰਨ ਮੁਤਾਬਕ। ਜਿਹੜਾ ਦੋ ਸੌ ਪਚਾਨਵੇਂ ਏ ਮੁਤਾਬਕ ਗੁਰੂ ਗ੍ਰੰਥ ਸਾਹਿਬ ਜਦੋਂ ਅਸੀਂ ਪੜ੍ਹਦੇ ਹਾਂ, ਉਸ ਐਕਟ ਨੂੰ ਜਾ ਕੇ ਗੁਰੂ ਗ੍ਰੰਥ ਸਾਹਿਬ ਔਰ ਦਸ ਗੁਰੂ ਸਾਹਿਬਾਨ ਬਾਣੀ ਨਾਲ ਛੇੜਛਾੜ ਕਰਨ ਵਾਲਿਆਂ ਨੂੰ ਕਹਿ ਦਿੱਤਾ, ਜਿਨ ਭੈ ਅਦਬ ਨ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਭਾਵੇਂ ਪੁੱਤਰ ਵੀ ਰਿਸ਼ਤੇ ਵਿੱਚ ਕਿਉਂ ਨਾ ਹੋਵੇ, ਜੇ ਬਾਣੀ ਨਾਲ ਛੇੜਛਾੜ ਹੈ, ਕਹਿੰਦੇ ਜਿੱਧਰ ਨੂੰ ਮੂੰਹ ਹੈ ਉਧਰਲੇ ਪਾਸੇ ਨੂੰ ਚਲੇ ਜਾਇਓ, ਸਾਡੇ ਮੱਥੇ ਨਾ ਲੱਗਿਓ। ਧੰਨ ਗੁਰੂ ਹਰਿਰਾਏ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ, ਸਤਿਗੁਰਾਂ ਦੀ ਬਾਣੀ ਦਾ ਅਦਬ ਕਿੰਨਾ ਕੁ ਕਰਨਾ। ਹੁਣ ਵੀ ਕੋਠਾ ਸਾਹਿਬ ਜਾਓਗੇ, ਅਕਾਲ ਤਖਤ ਸਾਹਿਬ, ਅੱਜ ਵੀ ਚਾਦਰ ਭੁੰਜੇ ਵਿਛੀ ਹੋਈ ਗੁਰੂ ਅਰਜਨ ਸਾਹਿਬ ਦੀ। ਮਹਾਰਾਜ ਜੀ ਨੇ ਮੰਜਾ ਹੀ ਨਹੀਂ ਲਾਇਆ, ਜਿਉਂ ਸਤਿਗੁਰਾਂ ਦਾ ਪ੍ਰਕਾਸ਼ ਪੀੜਾ ਸਾਹਿਬ ਤੇ ਕਰ ਦਿੱਤਾ। ਉਦੋਂ ਬਾਅਦ ਆਪ ਮੰਜਾ ਨਹੀਂ ਲਿਆ, ਭੁੰਜੇ ਪੈਂਦੇ ਰਹੇ, ਸਤਿਗੁਰਾਂ ਦੀ ਬਾਣੀ ਦਾ ਅਦਬ ਕੀਤਾ। ਫਿਰ ਜੇ ਕਿਧਰੇ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਬਾਅਦ ਸੁਪਰੀਮ ਕੋਰਟ ਨੂੰ ਪੜ੍ਹਦੇ ਹੋ ਤੇ ਸੁਪਰੀਮ ਕੋਰਟ ਦਾ ਕਹਿਣਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਦੇ ਵਿੱਚ ਖਿਆਨਤ ਕਰਦਾ ਹੈ, ਛੇੜਛਾੜ ਕਰਦਾ ਹੈ, ਉਸ ਬੰਦੇ ਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਏ। ਹੁਣ ਸੁਪਰੀਮ ਕੋਰਟ ਅਨੁਸਾਰ ਸਜ਼ਾ ਬਣਦੀ ਹੈ ਤੇ ਉੱਥੇ ਪੜਤਾਲ ਅਨੁਸਾਰ ਉੱਥੇ ਘਟਨਾਕ੍ਰਮ ਵਾਪਰਿਆ, ਇਹਦੀ ਸਜ਼ਾ ਸਰਕਾਰ ਨੇ ਦੇਣੀ। ਔਰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਅਕਾਲ ਤਖਤ ਦੀ ਅਗਵਾਈ ਹੇਠ ਉਹਦੀ ਪੜਤਾਲ ਕਰਵਾਈ ਈਸ਼ਰ ਸਿੰਘ ਤੋਂ, ਗਿਆਰਾਂ ਸੌ ਸਫਿਆਂ ਦੀ ਰਿਪੋਰਟ ਦੇ ਦਿੱਤੀ ਔਰ ਕਹਿੰਦੇ ਜੀ ਇਹਨਾਂ ਤੇ ਫੌਜਦਾਰੀ ਮੁਕੱਦਮੇ ਦਰਜ ਹੋਣਗੇ। ਕੌਣ ਕਹਿੰਦਾ ਹੈ? ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿੰਦਾ, ਅਕਾਲ ਤਖਤ ਦਾ ਜਥੇਦਾਰ ਕਹਿੰਦਾ। ਜੇ ਇਹ ਅਕਾਲ ਤਖਤ ਸਾਹਿਬ ਨੂੰ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਅਦਬ ਕਰਦੇ ਨੇ, ਤੇ ਫਿਰ ਇਹ ਚੋਰਾਂ ਦੇ ਹੱਕ 'ਚ ਭੁਗਤ ਰਹੇ ਆ। ਤੇ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਚੋਰ ਕੀ ਹਾਮਾ ਭਰੇ ਨਾ ਕੋਈ। ਪਰ ਇੱਥੇ ਚੋਰਾਂ ਦੀ ਹਾਮੀ ਆਮ ਬੰਦਾ ਨਹੀਂ ਭਰ ਰਿਹਾ, ਜਥੇਦਾਰ ਭਰ ਰਿਹਾ, ਸ਼੍ਰੋਮਣੀ ਕਮੇਟੀ ਦੇ ਮੈਂਬਰ ਭਰ ਰਹੇ, ਪ੍ਰਧਾਨ ਭਰ ਰਿਹਾ ਹੈ, ਭਾਵੇਂ ਕਿ ਆਪ ਐਡਵੋਕੇਟ ਹੈ, ਇਹਨਾਂ ਦਾ ਸਾਰਾ ਤਾਣਾ ਬਾਣਾ ਭਰ ਰਿਹਾ।
ਥੋੜਾ ਫਿਰ ਮੈਂ ਜੋੜਾ ਪਾਉਣਾ।
ਉਦੋਂ ਬਾਅਦ ਪੰਜਾਬ ਸਰਕਾਰ ਵੀ ਚੋਰਾਂ ਦੇ ਹੱਕ 'ਚ ਬੈਠੀ, ਪ੍ਰਸ਼ਾਸਨ ਵੀ ਹੱਕ 'ਚ ਬੈਠਾ ਹੈ, ਅਦਾਲਤਾਂ ਅਜੇ ਸਾਨੂੰ ਤਰੀਕਾਂ ਦੇ ਰਹੀਆਂ ਨੇ, ਇਨਸਾਫ ਕਿੱਥੇ ਕੁ ਆਉਂਦਾ ਉਹ ਵੇਖਦੇ, ਉਹ ਕਦੋਂ ਆਉਂਦਾ।
ਮੈਂ ਵੀ ਜੋੜਾ ਪਾਉਣਾ, ਫੜੀ ਫੜਦਾ ਹੁਣ।
ਇਸ ਲਈ ਇਹਨਾਂ ਹਾਲਾਤਾਂ ਦੇ ਅੰਦਰ ਸਤਿਗੁਰੂ ਰਹਿਮਤ ਕਰਨ ਕਿ ਤੁਹਾਡੇ ਵਰਗੇ ਝੰਡਾ ਚੱਕ ਕੇ ਰੱਖਣ ਇੱਕ ਬੜੀ ਵੱਡੀ ਇਹ ਵੀ ਮਰਦਾਨਗੀ ਹੈ। ਸੋ ਗੁਰੂ ਰਹਿਮਤ ਕਰਨ, ਤੁਸੀਂ ਜਿੰਨੇ ਕਦਮ ਚੱਲ ਕੇ ਆਏ ਹੋ, ਮੈਂ ਆਪ ਜੀ ਸਾਰਿਆਂ ਨੂੰ ਪੰਥਕ ਹੋਕੇ ਵੱਲੋਂ ਜੀਓ ਆਇਆਂ ਆਖਦਾ ਤੇ ਪੰਥਕ ਹੋਕੇ ਦੀ ਸਫਲਤਾ ਏ। ਭਾਈ ਲਾਭ ਸਿੰਘ ਹੋਣੀ ਪਹਿਲੀ ਵਾਰੀ ਜਥਾ ਲੈ ਕੇ ਆਏ ਪਿਛਲੇ ਮਹੀਨੇ। ਜਥਾ ਲਿਆਉਣ ਤੋਂ ਬਾਅਦ ਅੱਜ ਦੂਸਰਾ ਜਥਾ ਜੇ ਆਉਣਾ ਸੀ, ਅੰਮ੍ਰਿਤ ਛਕ ਕੇ ਸਿੰਘ ਸੱਜ ਗਏ। ਇਹ ਤੁਹਾਨੂੰ ਵਧਾਈ ਇਸ ਗੱਲ ਦੀ ਕਿ ਭਾਈ ਲਾਭ ਸਿੰਘ ਹੋਣਾਂ ਨੇ ਅੰਮ੍ਰਿਤ ਛਕ ਲਿਆ, ਇਹ ਵੱਡੀ ਪ੍ਰਾਪਤੀ ਹੈ ਸਾਡੀ। ਉਹਨਾਂ ਨਾਲ ਭਾਈ ਜਗਵਿੰਦਰ ਸਿੰਘ ਦੋ ਸਿੰਘ ਸੱਜ ਕੇ ਆਏ ਸੀ ਔਰ ਬਾਕੀਆਂ ਦੀਆਂ ਲਿਸਟਾਂ ਆਈਆਂ ਹੋਈਆਂ ਨੇ ਕਿ ਛੇਤੀ ਤੋਂ ਛੇਤੀ ਅੰਮ੍ਰਿਤ ਸੰਚਾਰ ਕਰਾਇਆ ਜਾਏ। ਜਿਹੜੇ ਢਿੱਲੇ ਮੱਠੇ ਨੇ ਉਹਨਾਂ ਦੇ ਕਾਬਲੇ ਕੱਸ ਦਿਓ ਤੇ ਜਿਨ੍ਹਾਂ ਨੂੰ ਅੰਮ੍ਰਿਤ ਦੀ ਲੋੜ ਹੈ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਜਿਹੜੀ ਉਹ ਪੰਜ ਪਿਆਰੇ ਸਿੰਘਾਂ ਤੋਂ ਦਵਾਈ ਜਾਵੇ। ਇਹ ਨਾਮ ਲਿਸਟ ਸਾਡੇ ਕੋਲੇ ਪਹੁੰਚਣੀ ਸ਼ੁਰੂ ਹੋ ਗਈ। ਸੋ ਗੁਰੂ ਕਿਰਪਾ ਕਰਨ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਚੰਡੀਗੜ੍ਹ ਦੀਆਂ ਸਿੱਖ ਸੰਗਤਾਂ ਤੇ ਭਾਈ ਲਾਭ ਸਿੰਘ ਹੋਣਾਂ ਦੇ ਤੁਸੀਂ ਸਾਰੇ ਸਾਥੀ ਤੇ ਸਾਡੀਆਂ ਇਹ ਮਾਤਾਵਾਂ ਭੈਣਾਂ ਜਿਹੜੀਆਂ ਸੰਗਤ ਸਰੂਪ ਸੁਖਮਨੀ ਸਾਹਿਬ ਦੇ ਜਾਪ ਕਰਦੀਆਂ, ਬੱਚਿਆਂ ਨੂੰ ਕੀਰਤਨ ਸਿਖਾਉਣਾ, ਬੱਚਿਆਂ ਨੂੰ ਗੁਰਮਤਿ ਨਾਲ ਜੋੜਨਾ, ਪੜ੍ਹਾਈ ਦੀ ਦਵਾਈ ਦੀ ਚੰਗੇ ਉੱਥੇ ਨਿਆਂਕਾਰੀ ਪ੍ਰਬੰਧ ਦੀ ਗੱਲ ਕਰਨੀ, ਇਹ ਤੁਹਾਡੇ ਹਿੱਸੇ ਆਇਆ ਹੈ। ਤੇ ਗੁਰੂ ਕਿਰਪਾ ਕਰਨ, ਸਤਿਗੁਰੂ ਆਪ ਜੀ ਦੀ ਯਾਤਰਾ ਸਫਲ ਬਣਾਉਣ। ਔਰ ਇਹ ਜਿਹੜਾ ਤੁਹਾਡਾ ਇੱਕ ਇੱਕ ਕਦਮ ਹੈ, ਇਸ ਨੇ ਇਸ ਪੰਥਕ ਹੋਕੇ ਨੂੰ ਫਤਿਹ ਕਰਨਾ, ਕਿਉਂਕਿ ਤੁਹਾਡੇ ਚਰਨ ਪੈਣੇ ਸ਼ੁਰੂ ਹੋ ਗਏ, ਇਹਦੀ ਫਤਿਹ ਤੈਅ ਆ, ਹੁਣ ਇਸ ਨੂੰ ਕੋਈ ਰੋਕ ਨਹੀਂ ਸਕੇਗਾ। ਗੁਰੂ ਕਿਰਪਾ ਕਰੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਔਰ ਜਿੰਨਾ ਚਿਰ ਇਹ ਇਨਸਾਫ ਲੈ ਨਹੀਂ ਲੈਂਦੇ, ਕਹਿੰਦੇ ਨੇ ਵੀ ਤੁਹਾਨੂੰ ਛਿਆਲੀ ਸੰਤਾਲੀ ਮਹੀਨੇ ਹੋ ਗਏ, ਨਵੰਬਰ ਚ ਚਾਰ ਸਾਲ ਹੋ ਜਾਣੇ। ਮੈਂ ਕਿਹਾ ਇਹ ਸਮਾਂ ਮਾਇਨੇ ਨਹੀਂ ਰੱਖਦਾ, ਇਨਸਾਫ ਮਾਇਨੇ ਰੱਖਦਾ ਹੈ। ਇਹ ਹੁਣ ਇਹਨਾਂ ਨੇ ਦੇਖਣਾ ਹੈ, ਕਾਨੂੰਨ ਪ੍ਰਣਾਲੀ ਨੇ, ਪ੍ਰਸ਼ਾਸਨ ਨੇ, ਸਰਕਾਰ ਨੇ, ਕਿ ਉਹ ਕਿੰਨਾ ਕੁ ਸੰਵਿਧਾਨ, ਕਾਨੂੰਨ, ਜਮਹੂਰੀਅਤ ਦਾ ਖਿਆਲ ਰੱਖਦੇ ਆ ਤੇ ਕਿੰਨਾ ਕੁ ਉਹਦਾ ਇਹ ਉਸ ਨੂੰ ਤੁੱਕ ਸਮਝਦੇ ਆ, ਉਹਦੀ ਕਿੱਲੀ ਉਡਾਉਂਦੇ ਆ। ਇਹ ਇਹਨਾਂ ਦੀ ਜ਼ਿੰਮੇਵਾਰੀ ਹੈ। ਇਸ ਲਈ ਗੁਰੂ ਕਿਰਪਾ ਕਰਨ, ਤੁਸੀਂ ਆਏ ਹੋ, ਜੀਓ ਆਇਆਂ ਨੂੰ, ਤੁਹਾਡੀ ਫਤਿਹ ਹੋ। ਔਰ ਇਹ ਹਾ ਦਾ ਨਾਰਾ ਉਵੇਂ ਲਿਖਿਆ ਜਾਣਾ ਹੈ ਜਿਵੇਂ ਮਲੇਰ ਖਾਂ, ਮਲੇਰ ਕੋਟਲੇ ਦੇ ਨਵਾਬ ਦਾ ਲਿਖਿਆ ਹੋਇਆ ਨਾ ਅੱਜ ਤੱਕ, ਸ਼ੇਰ ਖਾਂ ਮੁਹੰਮਦ ਜਿਹੜਾ ਸੀਗਾ, ਵੀ ਅੱਜ ਤੱਕ ਉਹ ਕਹਿੰਦਾ ਕਿ ਅਸੀਂ ਹਾ ਦਾ ਨਾਰਾ ਮਾਰਿਆ। ਸਾਰਾ ਪੰਥ ਯਾਦ ਕਰਦਾ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਨਸਾਫ ਦਾ ਜਿਹੜਾ ਇਤਿਹਾਸ ਲਿਖਿਆ ਜਾਣਾ ਹੈ, ਉਹਦੇ ਚ ਤੁਹਾਡੇ ਨਾਮ ਲਿਖੇ ਜਾਣੇ, ਤੁਸੀਂ ਹਾ ਦਾ ਨਾਰਾ ਮਾਰਿਆ।